ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤ ਵੇਲੇ ਬਾਰੇ। ਅਤੇ ਜੋ ਮੇਰੇ ਭੈਣ ਭਰਾ ਸੱਚਮੁੱਚ ਚਾਹੁੰਦੇ ਆ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠੀਏ, ਉੱਠ ਕੇ ਨਾਮ ਜਪੀਏ, ਆਪਣੇ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ, ਉਹ ਭੈਣ ਭਰਾ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅਤੇ ਵੀਡੀਓ ਸੁਣਨ ਤੋਂ ਬਾਅਦ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਹੋਰਾਂ ਦਾ ਵੀ ਭਲਾ ਹੋ ਸਕੇ। ਅਤੇ ਦੂਸਰੀ ਵਜ੍ਹਾ ਸ਼ੇਅਰ ਕਰਨ ਦੀ ਇਹ ਵੀ ਆ ਕਿ ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ, ਆਪ ਨਾਮ ਜਪਣਾ ਅਤੇ ਹੋਰਾਂ ਨੂੰ ਜਪਾਉਣਾ, ਆਪ ਅੰਮ੍ਰਿਤ ਵੇਲੇ ਉੱਠਣਾ ਅਤੇ ਕਿਸੇ ਹੋਰ ਨੂੰ ਅੰਮ੍ਰਿਤ ਵੇਲੇ ਉਠਾਉਣਾ, ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ, ਇਹ ਬਹੁਤ ਵੱਡਾ ਪੁੰਨ ਬਣਦਾ ਹੈ। ਤਾਂ ਇਸ ਕਰਕੇ ਜਦੋਂ ਵੀ ਇਹ ਮੌਕਾ ਮਿਲੇ ਹੱਥੋਂ ਗਵਾਉਣਾ ਨਹੀਂ ਚਾਹੀਦਾ, ਕਿਉਂਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਸਾਡਾ ਖੁਦ ਦਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਪਰ ਜੇਕਰ ਸਾਡੇ ਕਰਕੇ ਕੋਈ ਇੱਕ ਜੀਅ ਹੀ ਅੰਮ੍ਰਿਤ ਵੇਲੇ ਉੱਠਣ ਲੱਗ ਜਾਵੇ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦੇਵੇ, ਤਾਂ ਸਾਡਾ ਕਿੰਨਾ ਭਲਾ ਹੋ ਸਕਦਾ ਹੈ, ਅਸੀਂ ਸੋਚ ਵੀ ਨਹੀਂ ਸਕਦੇ। ਅੰਮ੍ਰਿਤ ਵੇਲੇ ਦੀ ਦਾਤ ਦੇਣੀ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਆ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ, ਉਹਨਾਂ ਦੀ ਮਿਹਰ ਤੋਂ ਬਿਨਾਂ ਅੰਮ੍ਰਿਤ ਵੇਲਾ ਜਾਂ ਨਾਮ ਨਹੀਂ ਮਿਲਦਾ। ਕਿਰਪਾ ਉਹਨਾਂ ਦੀ ਆ, ਪਰ ਜੇਕਰ ਵਿੱਚ ਵਜ੍ਹਾ ਅਸੀਂ ਬਣ ਗਏ ਤਾਂ ਸਾਡਾ ਕਿੰਨਾ ਭਲਾ ਹੋ ਜਾਵੇਗਾ, ਅਸੀਂ ਸੋਚ ਨਹੀਂ ਸਕਦੇ। ਇਸ ਕਰਕੇ ਆਪਣੇ ਵੱਲੋਂ ਕੋਸ਼ਿਸ਼ ਕਰਨੀ ਆ, ਖੁਦ ਵੀ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ ਅਤੇ ਜੋ ਵੀ ਭੈਣ ਭਰਾ ਤੁਹਾਡੇ ਆਸ-ਪਾਸ ਆ, ਪਰਿਵਾਰ ਦਾ ਕੋਈ ਜੀਅ ਆ, ਆਂਢ ਗੁਆਂਢ ਦੇ ਵਿੱਚ ਆ, ਉਹਨੂੰ ਵੀ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਆ, ਨਾਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਸੋ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਭੈਣ ਭਰਾਵਾਂ ਦੀ ਜੋ ਕਹਿੰਦੇ ਆ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ ਪਰ ਉੱਠ ਨਹੀਂ ਪਾਉਂਦੇ। ਕਹਿੰਦੇ ਜਦੋਂ ਅਸੀਂ ਅੰਮ੍ਰਿਤ ਵੇਲੇ ਦੀ ਮਹੱਤਤਾ, ਅੰਮ੍ਰਿਤ ਵੇਲੇ ਦੀ ਮਹਾਨਤਾ ਬਾਰੇ ਸੁਣਦੇ ਹਾਂ ਤਾਂ ਮਨ ਦੇ ਵਿੱਚ ਬੜੀ ਉਤਸੁਕਤਾ ਹੁੰਦੀ ਹੈ ਕਿ ਅਸੀਂ ਵੀ ਅੰਮ੍ਰਿਤ ਵੇਲੇ ਉੱਠੀਏ। ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਬੜਾ ਚਾਅ ਬਣਦਾ ਹੈ, ਉਤਸ਼ਾਹ ਬਣਦਾ ਹੈ ਕਿ ਅਸੀਂ ਵੀ ਅੰਮ੍ਰਿਤ ਵੇਲੇ ਉੱਠਾਂਗੇ, ਨਾਮ ਜਪਾਂਗੇ। ਰਾਤ ਨੂੰ ਕਹਿੰਦੇ ਅਲਾਰਮ ਵੀ ਲਗਾ ਕੇ ਸੌਂਦੇ ਹਾਂ, ਕਿ ਸਵੇਰੇ ਪੱਕਾ ਉੱਠਾਂਗੇ, ਪਰ ਕਹਿੰਦੇ ਜਦੋਂ ਹੀ ਅਲਾਰਮ ਦੀ ਘੰਟੀ ਵੱਜਦੀ ਆ ਤਾਂ ਉੱਠਿਆ ਨਹੀਂ ਜਾਂਦਾ, ਸਾਨੂੰ ਆਲਸ ਘੇਰਾ ਪਾ ਲੈਂਦਾ ਹੈ, ਨੀਂਦ ਘੇਰਾ ਪਾ ਲੈਂਦੀ ਆ। ਅਸੀਂ ਪੰਜ ਕੁ ਮਿੰਟ ਹੋਰ ਸੌਣ ਦੇ ਚੱਕਰ ਦੇ ਵਿੱਚ ਪੂਰਾ ਅੰਮ੍ਰਿਤ ਵੇਲਾ ਗਵਾ ਬੈਠਦੇ ਹਾਂ। ਤਾਂ ਦੇਖੋ ਜੀ, ਜਿਹੜਾ ਸਾਡਾ ਮਨ ਸਾਨੂੰ ਕਹਿ ਦਿੰਦਾ ਹੈ ਕਿ ਕੋਈ ਗੱਲ ਨਹੀਂ, ਪੰਜ ਕੁ ਮਿੰਟ ਹੋਰ ਸੌਂ ਜਾਈਏ, ਪੰਜ ਮਿੰਟ ਤੋਂ ਬਾਅਦ ਉੱਠ ਜਾਵਾਂਗੇ, ਇਹ ਪੰਜ ਮਿੰਟ ਹੀ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰ ਰਹੇ ਆ। ਅਤੇ ਇਹ ਚਾਲ ਸਾਰੀ ਸਾਡੇ ਮਨ ਦੀ ਆ, ਕਿਉਂਕਿ ਮਨ ਆਪਣੀ ਮਰਜ਼ੀ ਕਰਦਾ ਹੈ, ਮਨ ਆਪਣੀਆਂ ਮਨ ਆਈਆਂ ਕਰਦਾ ਹੈ। ਇਹ ਜਿਹੜਾ ਮਨ ਆ ਨਾ, ਇਹਨੇ ਸਾਨੂੰ ਸ਼ਦਾਈ ਬਣਾ ਰੱਖਿਆ ਏ। ਹੈ ਤਾਂ ਅਸੀਂ ਸਮਝਦਾਰ ਸਾਂ, ਕਿਉਂਕਿ ਸਾਨੂੰ ਸਭ ਪਤਾ ਏ ਕਿ ਅੰਮ੍ਰਿਤ ਵੇਲੇ ਉੱਠਣਾ ਬਹੁਤ ਜ਼ਰੂਰੀ ਆ, ਨਾਮ ਜਪਣਾ ਬਹੁਤ ਜ਼ਰੂਰੀ ਆ, guru ਦਾ ਗਿਆਨ ਸਾਡੇ ਲਈ ਕਿੰਨਾ ਜ਼ਰੂਰੀ ਆ, ਪਤਾ ਤਾਂ ਸਾਨੂੰ ਸਭ ਕੁਝ ਆ, ਪਰ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਨਾ ਤਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਨਾ ਨਾਮ ਜਪਦੇ ਹਾਂ, ਨਾ ਹੀ ਗੁਰਬਾਣੀ ਦਾ ਪਾਠ ਕਰਕੇ guru ਦਾ ਗਿਆਨ ਹਾਸਲ ਕਰਦੇ ਹਾਂ। ਇਹਦਾ ਮਤਲਬ ਇਹ ਆ ਵੀ ਮਨ ਨੇ ਆਪਣੇ ਮਗਰ ਲਾ ਰੱਖਿਆ, ਕਿਉਂਕਿ ਮਨ ਸਾਨੂੰ ਇਸ ਪਾਸੇ ਲੱਗਣ ਨਹੀਂ ਦਿੰਦਾ। ਮਨ ਸਾਨੂੰ ਮਾੜੇ ਪਾਸੇ ਵੱਲ ਲਿਜਾ ਕੇ ਖੁਸ਼ ਰਹਿੰਦਾ ਹੈ। ਮਨ ਕਹਿੰਦਾ ਵੀ ਤੂੰ ਨਿੰਦਿਆ ਚੁਗਲੀ ਕਰ। ਮਨ ਸਾਨੂੰ ਨਿੰਦਕਾਂ ਦੀ ਸੰਗਤ ਕਰਾਉਂਦਾ ਹੈ। ਮਨ ਸਾਨੂੰ ਨਸ਼ਿਆਂ ਵੱਲ ਲੈ ਕੇ ਜਾਂਦਾ ਹੈ। ਇਹ ਮਨ ਕਦੇ ਕਿਸੇ ਮਾੜੇ ਪਾਸੇ, ਕਦੇ ਕਿਸੇ ਮਾੜੇ ਪਾਸੇ, ਭਾਵ ਕਿ ਇਹ ਮਨ ਨੇ ਸਾਡੇ ਤਨ ਨੂੰ ਵੀ ਮਾੜੀਆਂ ਆਦਤਾਂ ਦੇ ਵਿੱਚ ਪਾ ਦਿੱਤਾ। ਗਲਤੀਆਂ ਮਨ ਕਰਦਾ ਹੈ ਅਤੇ ਸਜ਼ਾ ਸਾਡੇ ਤਨ ਨੂੰ ਮਿਲਦੀ ਆ। ਹੁਣ ਆਲਸ ਸਵੇਰੇ ਸਵੇਰੇ ਸਾਡਾ ਮਨ ਕਰਦਾ ਹੈ, ਜਦੋਂ ਕੋਈ ਕੰਮ ਕਰਨਾ ਹੋਵੇ ਉਹ ਕੰਮ ਕਰਨ ਦੇ ਵਿੱਚ ਵੀ ਆਲਸ ਮਨ ਕਰਦਾ ਹੈ, ਪਰ ਸਜ਼ਾ ਤਨ ਨੂੰ ਮਿਲਦੀ ਆ, ਕਿਉਂਕਿ ਆਲਸ ਕਰਕੇ ਬਿਮਾਰੀਆਂ ਤਾਂ ਤਨ ਨੂੰ ਲੱਗਣਗੀਆਂ, ਸਾਡੇ ਸਰੀਰ ਨੂੰ ਲੱਗਣਗੀਆਂ, ਦੁੱਖ ਸਾਡਾ ਸਰੀਰ ਭੋਗੇਗਾ। ਤਾਂ ਇਸ ਕਰਕੇ ਜੋ ਵੀ ਗਲਤੀ ਮਨ ਕਰਦਾ ਹੈ, ਹੁਣ ਮਨ ਕਰਕੇ ਮੰਨ ਲਓ ਆਪਾਂ ਕਿਸੇ ਨੂੰ ਗਲਤ ਬੋਲ ਦਿੱਤਾ, ਕਿਸੇ ਦੇ ਨਾਲ ਕੋਈ ਛੇੜਖਾਨੀ ਕਰ ਦਿੱਤੀ, ਤਾਂ ਕਟਾਪਾ ਤਾਂ ਤਨ ਦਾ ਲੱਥਦਾ ਹੈ ਨਾ। ਇਹ ਮਨ ਖੁਦ ਗਲਤੀ ਕਰਕੇ ਬਚ ਜਾਂਦਾ ਹੈ ਤੇ ਮਨ ਦੀ ਗਲਤੀ ਦੀ ਸਜ਼ਾ ਤਨ ਭੁਗਤਦਾ ਹੈ। ਤਾਂ ਇਸ ਮਨ ਨੂੰ ਆਪਾਂ ਟਿਕਾਣੇ ਲੈ ਕੇ ਆਉਣਾ ਹੈ, ਇਹ ਮਨ ਨੂੰ ਆਪਾਂ ਆਪਣੇ ਕਾਬੂ ਵਿੱਚ ਕਰਨਾ ਹੈ, ਕਿਉਂਕਿ ਨਹੀਂ ਤਾਂ ਮਨ ਨੇ ਤਾਂ ਇਸੇ ਤਰ੍ਹਾਂ ਸ਼ਦਾਈ ਬਣਾਈ ਰੱਖਣਾ ਹੈ। ਮਨ ਨੇ ਸਾਡੇ ਸਰੀਰ ਨੂੰ ਕਿੰਨੀ ਮਾੜੀ ਆਦਤ ਪਾਈ ਆ, ਇਹ ਅੱਖਾਂ ਨੂੰ ਕਿੰਨਾ ਕੁਝ ਦਿਖਾਤਾ, ਪਰ ਅੱਖਾਂ ਰੱਜਦੀਆਂ ਨਹੀਂ ਨਾ। ਅੱਖਾਂ ਕਹਿੰਦੀਆਂ ਹੋਰ ਕੁਝ ਮਾੜਾ ਦਿਖਾਓ, ਹੋਰ ਮਾੜਾ ਦੇਖੀਏ, ਹੋਰ ਮਾੜਾ ਦੇਖੀਏ, ਪਰ ਇਹ ਰੱਜਦੀਆਂ ਨਹੀਂ ਆ। ਪਰ ਕੋਈ ਚੰਗੀ ਚੀਜ਼ ਸਾਹਮਣੇ ਆ ਜਾਵੇ ਤਾਂ ਨਾਲ ਦੀ ਨਾਲ ਨੀਂਦ ਆਉਣੀ ਸ਼ੁਰੂ ਹੋ ਜਾਵੇਗੀ। ਉਸੇ ਤਰ੍ਹਾਂ ਸਾਡੇ ਕੰਨ, ਕੰਨਾਂ ਦੇ ਵਿੱਚ ਨਿੰਦਿਆ, ਚੁਗਲੀ, ਕਿਸੇ ਦੀ ਬੁਰਾਈ ਜਿੰਨੀ ਮਰਜ਼ੀ ਆਈ ਜਾਵੇ, ਇਹ ਨਹੀਂ ਥੱਕਦੇ, ਨਾ ਇਹ ਅੱਕਦੇ ਆ। ਪਰ ਜਦੋਂ ਹੀ guru ਦੇ ਗਿਆਨ ਦੀ ਗੱਲ ਇਹਨਾਂ ਕੰਨਾਂ ਵਿੱਚ ਪੈਂਦੀ ਆ ਤਾਂ ਬਸ ਕੰਨ ਵੀ ਫਿਰ ਕੰਨਾਂ ਨੂੰ ਵੀ ਨਹੀਂ ਚੰਗੀ ਲੱਗਦੀ। ਮਾੜੀਆਂ ਚੀਜ਼ਾਂ ਦੇਖਣ ਵੇਲੇ, ਸੁਣਨ ਵੇਲੇ ਅਸੀਂ ਨਾ ਥੱਕਦੇ ਹਾਂ, ਨਾ ਅੱਕਦੇ ਹਾਂ। ਇਹ ਜਿਹੜੇ ਸਾਡਾ ਮਨ ਆ ਨਾ, ਇਹ ਗਿਆਨ ਤੋਂ ਭੱਜਦਾ ਏ। ਜਦੋਂ ਹੀ ਗਿਆਨ ਦੀ ਗੱਲ, ਕੋਈ ਅਕਲ ਦੀ ਗੱਲ ਇਹਨੂੰ ਦੱਸਦਾ ਏ, ਤਾਂ ਇਹ ਮਨ ਉੱਥੋਂ ਦੂਰ ਭੱਜ ਜਾਂਦਾ ਹੈ। ਮਨ ਨੂੰ ਚੰਗੇ ਪਾਸੇ ਲਾਉਣ ਤੇ ਮਿਹਨਤ ਕਰਨੀ ਪੈਂਦੀ ਆ, ਮਾੜੇ ਪਾਸੇ ਨੂੰ ਤਾਂ ਇਹ ਆਪ ਹੀ ਚਲਾ ਜਾਂਦਾ ਹੈ। ਸੋ ਮਨ ਨੂੰ ਕਾਬੂ ਦੇ ਵਿੱਚ ਕਰਨਾ, ਮਨ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਮਨ ਕਰਕੇ ਸਾਡਾ ਤਨ ਆ, ਮਨ ਨੇ ਸਾਡੇ ਤਨ ਨੂੰ ਕੰਟਰੋਲ ਵਿੱਚ ਕੀਤਾ ਹੋਇਆ ਹੈ।
ਹੁਣ ਕਈ ਵਾਰ ਕਈ ਭੈਣ ਭਰਾ ਕਹਿ ਦਿੰਦੇ ਹੁੰਦੇ ਨੇ ਕਿ ਕੰਮ ਕਰਨ ਨੂੰ ਸਾਡਾ ਮਨ ਨਹੀਂ ਕਰਦਾ। ਤਾਂ ਕਦੇ ਸੋਚਿਆ ਵੀ ਕੰਮ ਤਾਂ ਆਪਾਂ ਆਪਣੇ ਸਰੀਰ ਨਾਲ ਕਰਦੇ ਹਾਂ, ਹੱਥਾਂ ਨਾਲ ਕਰਦੇ ਹਾਂ, ਪੈਰਾਂ ਨਾਲ ਕਰਦੇ ਹਾਂ, ਪਰ ਕਦੀ ਕਿਸੇ ਨੇ ਕਿਹਾ ਫਲਾਣਾ ਕੰਮ ਕਰਨ ਨੂੰ ਮੇਰੇ ਹੱਥ ਨਹੀਂ ਮੰਨਦੇ, ਮੇਰੇ ਪੈਰ ਨਹੀਂ ਮੰਨਦੇ? ਅਸੀਂ ਕੀ ਕਹਿੰਦੇ ਹਾਂ, ਮੇਰਾ ਮਨ ਨਹੀਂ ਮੰਨ ਰਿਹਾ, ਫਲਾਣਾ ਕੰਮ ਕਰਨ ਨੂੰ ਮੇਰਾ ਮਨ ਨਹੀਂ ਕਰਦਾ। ਕਿਉਂਕਿ ਮਨ ਕਰਕੇ ਹੀ ਅਸੀਂ ਤੁਰੇ ਫਿਰਦੇ ਹਾਂ, ਮਨ ਕਰਕੇ ਹੀ ਅਸੀਂ ਸਾਰੇ ਕੰਮ ਕਰਦੇ ਹਾਂ। ਸਾਡਾ ਸਰੀਰ, ਸਾਡਾ ਤਨ ਇਹ ਮਨ ਨੇ ਕੰਟਰੋਲ ਕੀਤਾ ਹੈ। ਜੇ ਮਨ ਖੁਸ਼ ਆ, ਚਾਅ ਵਿੱਚ ਆ, ਤਾਂ ਬਿਮਾਰ ਸਰੀਰ ਤੋਂ ਵੀ ਕੰਮ ਕਰਾ ਲਵੇਗਾ। ਪਰ ਜੇ ਮਨ ਉਦਾਸ ਆ, ਪਰੇਸ਼ਾਨ ਆ, ਜਾਂ ਮਨ ਆਪਣੀ ਮਨ ਮਰਜ਼ੀ ਦੇ ਉੱਤੇ ਉਤਰ ਆਇਆ ਹੈ, ਤਾਂ ਫਿਰ ਸਰੀਰ ਤੰਦਰੁਸਤ ਨਰੋਆ ਵੀ ਹੋਵੇਗਾ ਨਾ, ਇਹਨੇ ਇਹਨੂੰ ਕੰਮ ਨਹੀਂ ਕਰਨ ਦੇਣਾ, ਇਹਨੇ ਮਾੜੇ ਪਾਸੇ ਲੈ ਤੁਰਨਾ ਹੈ ਵੀ ਅੱਜ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਸੁਣਦੇ ਹਾਂ, ਆਪਾਂ ਕਿਸੇ ਦੀ ਬੁਰਾਈ ਕਰਦੇ ਹਾਂ। ਸੋ ਇਹ ਮਨ ਨੂੰ ਕਾਬੂ ਦੇ ਵਿੱਚ ਕਰਨਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਤੇ ਮਨ ਕਾਬੂ ਹੁੰਦਾ ਹੈ guru ਦੇ ਗਿਆਨ ਦੇ ਨਾਲ। guru ਦੇ ਗਿਆਨ ਤੋਂ ਬਿਨਾਂ ਮਨ ਨੂੰ ਕੋਈ ਕੰਟਰੋਲ ਨਹੀਂ ਕਰ ਸਕਦਾ। ਤੇ guru ਦਾ ਗਿਆਨ ਕਿੱਥੋਂ ਮਿਲਦਾ ਹੈ? ਗੁਰਬਾਣੀ ਦਾ ਪਾਠ ਕਰਕੇ, ਸਤ ਸੰਗਤ ਕਰਕੇ। ਦੋ ਕੰਮ ਕਰਨੇ ਸ਼ੁਰੂ ਕਰਨੇ ਆ, ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਨਾ ਹੈ ਅਤੇ ਸਤ ਸੰਗਤ ਜ਼ਰੂਰ ਕਰਨੀ ਆ। ਸਤ ਸੰਗਤ ਦੇ ਵਿੱਚ ਜਾ ਕੇ ਜਦੋਂ ਅਸੀਂ guru ਦਾ ਉਪਦੇਸ਼ ਸੁਣਾਂਗੇ ਕਿ ਨਿੰਦਿਆ ਚੁਗਲੀ ਕਰਨੀ ਕਿੰਨੀ ਮਾੜੀ ਆ, ਕਿਉਂਕਿ ਨਿੰਦਿਆ ਚੁਗਲੀ ਕਰਨੀ ਸਮਝੋ ਕਿਸੇ ਦੀ ਗੰਦਗੀ ਨੂੰ ਅਸੀਂ ਜੀਭ ਨਾਲ ਸਾਫ਼ ਕਰ ਰਹੇ ਹਾਂ। ਜਾਂ ਮਹਾਂਪੁਰਖ ਜੀ ਕਹਿੰਦੇ ਹੁੰਦੇ, ਨਿੰਦਿਆ ਚੁਗਲੀ ਕਰਨੀ, ਕਿਸੇ ਦੀ ਬੁਰਾਈ ਕਰਨੀ, ਸਮਝੋ ਕਿਸੇ ਦਾ ਗੰਦ ਖਾ ਲਿਆ। ਤਾਂ ਜਦੋਂ ਇਹ ਸਾਰੀਆਂ ਗੱਲਾਂ ਮਨ ਨੂੰ ਪਤਾ ਲੱਗਣਗੀਆਂ ਵੀ ਮੈਂ ਸਾਰਾ ਸਾਰਾ ਦਿਨ ਬੈਠ ਕੇ ਲੋਕਾਂ ਦਾ ਗੰਦ ਖਾਂਦਾ ਹਾਂ, ਲੋਕਾਂ ਦੀ ਗੰਦਗੀ ਆਪਣੀ ਜੀਭ ਨਾਲ ਸਾਫ਼ ਕਰਦਾ ਹਾਂ, ਤਾਂ ਇਹ ਮਨ ਆਪਣੇ ਆਪ ਨਿੰਦਿਆ ਚੁਗਲੀ ਬੁਰਾਈ ਤੋਂ ਭੱਜੇਗਾ, ਚੰਗੇ ਪਾਸੇ ਵੱਲ ਆਵੇਗਾ। ਤਾਂ ਆਪਾਂ ਆਪਣੇ ਮਨ ਨੂੰ guru ਦਾ ਗਿਆਨ ਦੇਣਾ ਹੈ, guru ਦਾ ਉਪਦੇਸ਼ ਸੁਣਾਉਣਾ ਹੈ, ਇਹਨੂੰ ਸਤ ਸੰਗਤ ਕਰਾਉਣੀ ਆ। ਸਤ ਸੰਗਤ ਦੇ ਵਿੱਚ ਜਾ ਕੇ ਮਨ ਦੇ ਉੱਤੇ ਜਦੋਂ ਚੋਟਾਂ ਵੱਜਦੀਆਂ ਨੇ ਨਾ, ਤਾਂ ਹੀ ਮਨ ਕਾਬੂ ਦੇ ਵਿੱਚ ਆਉਂਦਾ ਹੈ, ਤਾਂ ਹੀ ਮਨ ਸਿੱਧੇ ਪਾਸੇ ਲੱਗਦਾ ਹੈ। ਤਾਂ ਜੇਕਰ ਆਪਾਂ ਆਪਣੇ ਖੁਦ ਦਾ ਭਲਾ ਚਾਹੁੰਦੇ ਹਾਂ, ਚਾਹੁੰਦੇ ਹਾਂ ਕਿ ਸਾਡਾ ਮਨ ਸਾਡੀ ਮਰਜ਼ੀ ਦੇ ਮੁਤਾਬਕ ਕੰਮ ਕਰੇ, ਇਹ ਮਨ ਸਾਡੇ ਉੱਤੇ ਹਾਵੀ ਨਾ ਹੋਵੇ, ਬਲਕਿ ਅਸੀਂ ਆਪਣੇ ਮੁਤਾਬਕ ਆਪਣੇ ਮਨ ਤੋਂ ਕੰਮ ਕਰਾ ਸਕੀਏ, ਤਾਂ ਫਿਰ ਮਨ ਨੂੰ guru ਦਾ ਗਿਆਨ ਦੇਣਾ ਹੈ, guru ਦਾ ਗਿਆਨ ਭਰ ਕੇ ਇਹਨੂੰ ਸਿੱਧੇ ਰਾਹੇ ਪਾਉਣਾ ਹੈ। ਤਾਂ ਫਿਰ ਅੱਜ ਤੋਂ ਹੀ ਇਹ ਦੋ ਨਿਯਮ ਬਣਾ ਲੈਣੇ ਵੀ ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਦਿਨ ਦੇ ਵਿੱਚ ਕਿੰਨਾ ਸਮਾਂ ਹੈ, ਦਿਨ ਦੇ ਵਿੱਚ ਕੋਈ ਇੱਕ ਸਮਾਂ ਸੈੱਟ ਕਰ ਲੈਣਾ। ਜਦੋਂ ਜਾਗ ਆਉਂਦੀ ਆ, ਉੱਠਦਿਆਂ ਸਾਰ ਹੀ ਗੁਰਬਾਣੀ ਦਾ ਪਾਠ ਕਰ ਲਈਏ। ਭਾਵੇਂ ਤੁਸੀਂ ਛੇ ਵਜੇ ਉੱਠੇ ਹੋ, ਸੱਤ ਵਜੇ, ਅੱਠ ਵਜੇ, ਨੌ ਵਜੇ, ਜਿੰਨੇ ਵਜੇ ਵੀ ਉੱਠਦੇ ਹੋ, ਇਹ ਨਿਯਮ ਤਾਂ ਆਪਾਂ ਪੱਕਾ ਕਰ ਸਕਦੇ ਹਾਂ ਨਾ ਕਿ ਜਦੋਂ ਵੀ ਜਾਗ ਆਵੇ ਉਦੋਂ ਹੀ ਗੁਰਬਾਣੀ ਦਾ ਪਾਠ ਕਰਨਾ।
ਜਾਂ ਫਿਰ ਦੁਪਹਿਰ ਵੇਲੇ, ਦਿਨ ਦੇ ਵਿੱਚ ਕਿਸੇ ਵੀ ਵੇਲੇ ਇੱਕ ਸਮਾਂ ਸੈੱਟ ਕਰ ਲੈਣਾ, ਉੱਥੇ ਜਿੰਨਾ ਹੋ ਸਕੇ ਗੁਰਬਾਣੀ ਦਾ ਪਾਠ ਕਰਨਾ। japji sahib ਜੀ ਦੇ ਪਾਠ ਕਰਨੇ ਆ, ਇੱਕ ਕਰ ਲਓ, ਦੋ ਕਰ ਲਓ, ਪੰਜ ਕਰ ਲਓ, ਚੌਪਈ ਸਾਹਿਬ ਜੀ ਦੇ ਵੀ ਜਿੰਨੇ ਵੀ ਕਰ ਸਕੋ ਉਨੇ ਹੀ ਪਾਠ ਕਰਕੇ ਫਿਰ guru ਅੱਗੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ। ਸਵੇਰੇ ਜਾਂ ਸ਼ਾਮ ਇੱਕ ਵੇਲੇ ਦੇ ਵਿੱਚ ਸਤ ਸੰਗਤ ਜ਼ਰੂਰ ਕਰਨੀ। guru ਘਰੇ ਜਾਣਾ ਹੈ, ਸਤ ਸੰਗਤ ਵਿੱਚ ਬੈਠ ਕੇ ਨਾਮ ਜਪਣਾ, ਸੰਗਤ ਵਿੱਚ ਬੈਠ ਕੇ guru ਦਾ ਉਪਦੇਸ਼ ਸੁਣਨਾ। ਹੋ ਸਕਦਾ ਹੈ ਕਿਸੇ ਕਰਮਾਂ ਵਾਲੇ ਜੀ ਕਰਕੇ ਸਾਡਾ ਵੀ ਭਲਾ ਹੋ ਜਾਵੇ। ਜੇਕਰ guru ਘਰੇ ਨਹੀਂ ਜਾਂਦੇ ਤਾਂ ਅੱਜ ਕੱਲ੍ਹ ਤਾਂ ਆਪਣੇ ਹਰ ਘਰ ਦੇ ਵਿੱਚ ਟੀ ਵੀ ਆ, ਮੋਬਾਈਲ ਆ, ਮੋਬਾਈਲ ਟੀ ਵੀ ਦੇ ਉੱਤੇ ਲਗਾ ਕੇ ਮਹਾਂਪੁਰਖਾਂ ਦੇ ਬਚਨ ਸੁਣ ਸਕਦੇ ਹਾਂ, ਗੁਰਬਾਣੀ ਦੇ ਅਰਥ ਸਮਝ ਸਕਦੇ ਹਾਂ। ਬਸ guru ਦਾ ਗਿਆਨ ਸਾਡੇ ਅੰਦਰ ਜਾਣਾ ਚਾਹੀਦਾ ਹੈ, ਜਿਹੜੇ ਮਰਜ਼ੀ ਤਰੀਕੇ ਦੇ ਨਾਲ ਚਲਿਆ ਜਾਵੇ। guru ਦਾ ਗਿਆਨ ਜਿਉਂ ਹੀ ਅੰਦਰ ਜਾਵੇਗਾ ਤਿਉਂ ਹੀ ਸਾਡਾ ਮਨ ਚੰਗੇ ਪਾਸੇ ਲੱਗ ਜਾਵੇਗਾ। ਮਨ ਨੂੰ ਸਮਝ ਆ ਜਾਣੀ ਆ ਕਿ ਇਹ ਜਿਹੜੇ ਮਾੜੇ ਪਾਸੇ ਮੈਂ ਤੁਰਿਆ ਫਿਰਦਾ ਹਾਂ, ਇੱਧਰ ਮੇਰਾ ਨੁਕਸਾਨ ਹੀ ਨੁਕਸਾਨ ਆ ਅਤੇ guru ਚਰਨਾਂ ਦੇ ਵਿੱਚ ਮੇਰਾ ਫਾਇਦਾ ਹੈ, guru ਚਰਨਾਂ ਦੇ ਵਿੱਚ ਮੇਰਾ ਭਲਾ ਹੈ, guru ਚਰਨਾਂ ਦੇ ਵਿੱਚ ਮੇਰੀ ਮੁਕਤੀ ਹੈ। ਤਾਂ ਬਸ ਆਪਾਂ ਫਿਰ ਆਪਣੇ ਮਨ ਨੂੰ guru ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ, ਇਹਦੇ ਅੰਦਰ guru ਦਾ ਗਿਆਨ ਭਰਨਾ ਹੈ, ਇਹਨੂੰ ਸਤ ਸੰਗਤ ਕਰਾਉਣੀ ਆ। ਇਹ ਦੋ ਕੰਮ ਕਰਨੇ ਸ਼ੁਰੂ ਕਰ ਦਈਏ ਤਾਂ ਮਨ ਆਪਣੇ ਆਪ ਕਾਬੂ ਵਿੱਚ ਆ ਜਾਵੇਗਾ। ਫਿਰ ਸਾਡਾ ਮਨ ਨਾਮ ਬਾਣੀ ਸਿਮਰਨ ਦੇ ਵਿੱਚ ਖੁਸ਼ ਰਹੇਗਾ। ਫਿਰ ਮਾੜੀਆਂ ਚੀਜ਼ਾਂ ਇਹਨੂੰ ਚੰਗੀਆਂ ਨਹੀਂ ਲੱਗਣਗੀਆਂ, ਫਿਰ ਇਹਨੂੰ guru ਦੇ ਗਿਆਨ ਦੀ ਭੁੱਖ ਲੱਗੇਗੀ। ਫਿਰ ਇਹ ਆਪਣੇ ਆਪ ਅੰਮ੍ਰਿਤ ਵੇਲੇ ਉੱਠੇਗਾ, ਨਾਮ ਜਪੇਗਾ, ਅੰਮ੍ਰਿਤ ਵੇਲੇ ਦਾ ਚਾਅ ਸਾਡੇ ਮਨ ਵਿੱਚ ਪੈਦਾ ਹੋ ਜਾਵੇਗਾ। ਫਿਰ ਜਿੰਨੀ ਮਰਜ਼ੀ ਨੀਂਦ ਆਲਸ ਹੋਵੇਗਾ ਨਾ, ਤਾਂ ਵੀ ਅੰਮ੍ਰਿਤ ਵੇਲਾ ਮਿਸ ਨਹੀਂ ਹੋ ਸਕਦਾ। ਤਾਂ ਜੇਕਰ ਅੰਮ੍ਰਿਤ ਵੇਲੇ ਉੱਠਣਾ ਹੈ ਨਾ, ਤਾਂ ਫਿਰ ਆਪਣੇ guru ਅੱਗੇ ਅਰਜ਼ੀਆਂ ਲਾਉਣੀਆਂ ਨੇ, ਮਨ ਅੰਦਰ guru ਦਾ ਗਿਆਨ ਭਰ ਕੇ ਮਨ ਨੂੰ guru ਚਰਨਾਂ ਦੇ ਨਾਲ ਜੋੜਨਾ ਹੈ। ਜੇ ਸਵੇਰੇ ਨਹੀਂ ਉੱਠਿਆ ਜਾਂਦਾ ਤੇ ਦਿਨ ਦੇ ਵਿੱਚ ਜਿਸ ਵੀ ਵੇਲੇ ਤੁਸੀਂ ਪਾਠ ਕਰ ਸਕਦੇ ਹੋ, ਪਾਠ ਕਰਕੇ guru ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ। guru ਦੇ ਗਿਆਨ ਦੇ ਅਨੁਸਾਰ, guru ਦੇ ਉਪਦੇਸ਼ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਈਏ ਤੇ guru ਸਾਹਿਬ ਜੀ ਦੀ ਮਿਹਰ ਕਿਰਪਾ ਆਪਣੇ ਆਪ ਹੀ ਹੋਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਜਿੰਨੀ ਦੇਰ ਤੱਕ guru ਦੀ ਕਿਰਪਾ ਨਹੀਂ ਹੁੰਦੀ, guru ਦੀ ਮਿਹਰ ਨਹੀਂ ਹੁੰਦੀ, ਉਨੀ ਦੇਰ ਤੱਕ ਨਾ ਤਾਂ ਸਾਨੂੰ ਅੰਮ੍ਰਿਤ ਵੇਲਾ ਮਿਲਣਾ ਹੈ, ਨਾ ਹੀ ਨਾਮ ਮਿਲਣਾ ਹੈ, ਨਾ ਸੇਵਾ, ਨਾ ਸਿਮਰਨ। ਤਾਂ guru ਦੀ ਕਿਰਪਾ ਸਾਡੇ ਉੱਤੇ ਤਾਂ ਹੋਵੇਗੀ ਜਦੋਂ ਅਸੀਂ ਵਾਰ-ਵਾਰ guru ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰਾਂਗੇ। ਤਾਂ ਗੁਰਬਾਣੀ ਦਾ ਪਾਠ ਕਰਕੇ, ਵਾਹਿਗੁਰੂ ਜੀ ਦਾ ਜਾਪ ਕਰਕੇ, ਮੂਲ ਮੰਤਰ ਜੀ ਦੇ ਜਾਪ ਕਰਕੇ, guru ਅੱਗੇ ਅਰਦਾਸ ਬੇਨਤੀ ਕਰਕੇ ਅੰਮ੍ਰਿਤ ਵੇਲਾ ਮੰਗਣਾ ਹੈ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਹੈ। ਤਾਂ ਦੇਖਣਾ ਅੰਮ੍ਰਿਤ ਵੇਲੇ ਉੱਠਾਂਗੇ ਵੀ ਅਤੇ ਉੱਠ ਕੇ guru ਚਰਨਾਂ ਦਾ ਧਿਆਨ ਵੀ ਧਰ ਪਾਵਾਂਗੇ, ਗੁਰਬਾਣੀ ਦਾ ਪਾਠ ਵੀ ਕਰ ਪਾਵਾਂਗੇ। ਸਾਡੇ ਵੱਲੋਂ ਇੱਕ ਕੋਸ਼ਿਸ਼ ਹੋਵੇ, ਸਾਡੇ ਵੱਲੋਂ ਇੱਕ ਚੁੱਕਿਆ ਹੋਇਆ ਕਦਮ।
guru ਦੀ ਕਿਰਪਾ ਦਾ ਪਾਤਰ ਬਣਾ ਦਿੰਦਾ ਹੈ। ਕਿਉਂਕਿ ਮਹਾਂਪੁਰਖ ਜੀ ਕਹਿੰਦੇ ਅਸੀਂ ਇੱਕ ਕਦਮ guru ਵੱਲ ਪੁੱਟਦੇ ਹਾਂ ਤਾਂ ਗੁਰੂ ਸਾਹਿਬ ਜੀ ਲੱਖਾਂ ਕਰੋੜਾਂ ਕਦਮ ਚੱਲ ਕੇ ਸਾਡੀ ਬਾਂਹ ਫੜ ਲੈਂਦੇ ਨੇ। ਤੇ ਫਿਰ ਆਓ ਅੱਜ ਤੋਂ ਹੀ guru ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਗੁਨਾਹਾਂ ਨੂੰ, ਪਾਪਾਂ ਨੂੰ ਬਖਸ਼ ਦਿਓ, ਜੋ ਵੀ ਪਿੱਛੇ ਭੁੱਲਾਂ ਹੋ ਗਈਆਂ, ਗਲਤੀਆਂ ਹੋ ਗਈਆਂ, ਸਾਨੂੰ ਬਖਸ਼ ਦਿਓ। ਸਾਡੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਦਿਓ, ਝੋਲੀ ਦੇ ਵਿੱਚ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ ਪਾ ਦਿਓ। ਇੱਥੇ ਨਾ ਮਹਾਂਪੁਰਖ ਜੀ ਬੜੀ ਸੋਹਣੀ ਗੱਲ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਜਿਵੇਂ ਮੱਸਿਆ ਦੀ ਰਾਤ ਨੂੰ ਘੁੱਪ ਹਨੇਰਾ ਛਾਇਆ ਹੁੰਦਾ ਏ, ਉਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਨਾਮ ਤੋਂ ਬਿਨਾਂ ਹਨੇਰਾ ਏ। ਜਿਵੇਂ ਮੱਸਿਆ ਦੀ ਰਾਤ ਨੂੰ ਹਨੇਰਾ ਹੁੰਦਾ ਏ ਨਾ, ਕੁਝ ਵੀ ਨਹੀਂ ਦਿਖਦਾ, ਉਸੇ ਤਰ੍ਹਾਂ ਨਾਮ ਤੋਂ ਬਿਨਾਂ ਸਾਡੀ ਜ਼ਿੰਦਗੀ ਆ, ਇਹਦੇ ਵਿੱਚ ਵੀ ਅਗਿਆਨਤਾ ਦਾ ਹਨੇਰਾ ਏ। ਤੇ ਜਦੋਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਨਾਮ ਆਉਂਦਾ ਹੈ, ਅਸੀਂ ਨਾਮ ਦਾ ਪੱਲਾ ਫੜਦੇ ਹਾਂ, ਤਾਂ ਸਾਡੀ ਜ਼ਿੰਦਗੀ ਵਿੱਚ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਸਾਰੇ ਰਸਤੇ ਸਾਨੂੰ ਸਾਫ਼-ਸਾਫ਼ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਆ। ਸਾਨੂੰ ਆਪਣੇ ਚੰਗੇ ਮਾੜੇ ਦੀ ਸਮਝ ਆ ਜਾਂਦੀ ਆ। ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕਿਹੜੀਆਂ ਆਦਤਾਂ ਮੇਰੀਆਂ ਗਲਤ ਨੇ ਅਤੇ ਕਿਹੜੀਆਂ ਚੰਗੀਆਂ, ਕਿਹੜੇ ਕੰਮ ਮੈਨੂੰ ਕਰਨੇ ਚਾਹੀਦੇ ਨੇ ਅਤੇ ਕਿਹੜੇ ਨਹੀਂ, ਕਿਹੜੇ ਕੰਮ ਕਰਕੇ ਮੇਰੇ ਚੰਗੇ ਕਰਮ ਬਣਦੇ ਨੇ, ਕਿਹੜੇ ਕੰਮ ਕਰਕੇ ਮੇਰੇ ਮਾੜੇ ਕਰਮ ਬਣਦੇ ਨੇ। ਇਹ ਸਭ ਕੁਝ ਗਿਆਨ ਦਾ ਪ੍ਰਕਾਸ਼ ਹੋਵੇਗਾ ਤਾਂ ਹੀ ਪਤਾ ਲੱਗੇਗਾ। ਤਾਂ ਫਿਰ ਆਓ ਨਾਮ ਜਪ ਜਪ ਕੇ, ਗੁਰਬਾਣੀ ਦਾ ਪਾਠ ਕਰ ਕਰਕੇ guru ਦਾ ਗਿਆਨ ਹਾਸਲ ਕਰੀਏ। guru ਦਾ ਗਿਆਨ ਅਤੇ ਧਿਆਨ ਸਾਡੀ ਜ਼ਿੰਦਗੀ ਦਾ ਹਨੇਰਾ ਦੂਰ ਕਰਨਗੇ। ਤਾਂ ਫਿਰ ਆਓ ਇਹ ਸ਼ੁਰੂਆਤ ਕੱਲ੍ਹ ਤੋਂ ਹੀ ਕਰੀਏ।